ਗਾਇਸ, ਅੱਜ ਪਹੁੰਚੇ ਆਪਾਂ ਸ਼ੂਟ ਤੇ। ਇਹ ਆਪਣੀ ਸਾਰੀ ਟੀਮ। ਹਾਂਜੀ, ਤੁਸੀਂ ਦੱਸੋ ਆਪਣੇ ਬਾਰੇ।
ਮੇਰਾ ਨਾਮ ਮਨਦੀਪ, ਮੈਂ ਬੋਹਾ ਤੋਂ ਆ।
ਇਹ ਇਹਨਾਂ ਦੇ ਹਸਬੰਡ ਨੇ। ਆਪਾਂ ਹੀ।
ਹਾਂਜੀ, ਮੇਰਾ ਨਾਮ ਸਿਮਰਨਜੀਤ ਕੌਰ, ਪਰ ਮੈਨੂੰ ਪਤਾ ਨਹੀਂ ਮੈਂ ਕਿੱਥੋਂ ਆ।
ਆਪਾਂ ਹੀ।
ਮੇਰਾ ਨਾਮ ਮਨਿੰਦਰ ਜੀ, ਮੈਂ ਖੜਾਲਾਂ ਤੋਂ।
ਇਹ ਆਪਣੇ ਸਰ ਜੀ।
ਲੈ ਬਈ,
Jugnu Gamiwala. ਹਾਂਜੀ, ਇਹ ਸਾਡੇ ਸਰ ਨੇ Jugnu Gamiwala. ਅਸੀਂ ਇਹਨਾਂ ਦਾ ਸ਼ੂਟ।
ਪ੍ਰੋਡਿਊਸਰ ਸਾਹਿਬ, ਇਹ ਨੇ ਪ੍ਰੋਡਿਊਸਰ ਸਾਹਿਬ।
ਕੀ ਹੈ?
ਨਹੀਂ ਨਹੀਂ, ਪ੍ਰੋਡਿਊਸਰ ਸਾਹਿਬ।
ਆਪਣੇ ਬਾਰੇ ਹੀ, ਆਪਣਾ ਨਾਮ ਹੀ।
ਪ੍ਰੋਡਿਊਸਰ।
ਮੇਰਾ ਨਾਮ ਦੀਪ ਹੈ ਜੀ।
ਬੋਲਣਾ ਤਾਂ ਮੈਨੂੰ ਆਉਂਦਾ, ਬਸ
ਦੀਪ ਹੀ।
ਹਾਂਜੀ।
ਵੈਸੇ ਪ੍ਰੋਡਿਊਸਰ ਸਾਹਿਬ ਨੇ।
ਠੀਕ ਹੈ ਜੀ।
ਉਹ ਸਾਡਾ ਬੰਦਾ ਇੱਕ ਉਧਰ ਦਿਖਾਈ,
ਪਰ ਤੁਸੀਂ ਕੰਮ ਬਹੁਤ ਗਲਤ ਕਰਦੇ ਹੋ, ਠੀਕ ਹੈ?
ਨਹੀਂ ਨਹੀਂ, ਮੈਂ ਤਾਂ ਫਿਲਮ ਦੇ ਇਧਰ ਕਰੀ।
ਉਹ ਸਾਡਾ ਸਾਡਾ ਉਹ ਬੰਦਾ ਇੱਕ ਚੇਲਾ, ਸਾਡਾ ਜਿਹੜਾ ਮੇਨ ਪਾਤਰ ਹੈ ਇਸ ਵੀਡੀਓ ਦਾ।
ਹਾਂ, ਜਿਹਨੇ ਮੇਰੇ ਚਪੇੜ ਮਾਰਿਆ ਬਹੁਤ ਤਕੜਾ।
ਹਾਂ
ਚਪੇੜ ਨਹੀਂ, ਥੱਪੜ ਥੱਪੜ ਲਗਾ ਕੇ।
ਮੈਂ ਚਿੱਟੇ ਤੇ ਤਾਂ ਜ਼ਰੂਰ ਲਾਉਣੇ, ਪਰ ਫਿਲਮ ਦੇ ਵਿੱਚ ਹੀ ਲਾ ਰਹੇ ਆ, ਰੀਅਲ ਚ ਨਹੀਂ।
ਰੀਅਲ ਚ ਜਿੱਥੇ ਮਿਲਦਾ ਬਾਈ, ਜਿੱਥੇ ਇਹ ਬੰਦਾ ਮਿਲਦਾ ਬਾਈ, ਫੜ ਲਿਓ ਬਸ।
ਨਹੀਂ, ਰੀਅਲ ਚ ਨਹੀਂ, ਫਿਲਮ ਦੇ ਵਿੱਚ ਹੀ ਚਿੱਟਾ ਖਿਲਾ ਲਵਾ ਰਹੇ ਹਾਂ ਅਸੀਂ।
ਬਾਈ, ਵਧੀਆ ਮੂਵੀ ਬਣਾ ਰਹੇ ਆ ਇੱਕ, ਚਿੱਟੇ ਤੇ ਸਾਡੀ ਸੀਰੀਜ਼ ਚੱਲਦੀ ਹੈ ਇੱਕ, ਚਿੱਟਾ ਪੀਣੀ ਧੀ, ਉਹਦੇ ਅੱਗੇ ਭਾਗ ਬਣਾ ਰਹੇ ਆਂਗੇ।
ਹਾਂਜੀ, ਕਿ ਬਾਅਦ ਵਿੱਚ ਪੁਲਿਸ ਵਾਲੇ ਆਉਣਗੇ, ਘਰ ਵੀ ਢਾਹ ਕੇ ਜਾਣ।
ਇਹਨਾਂ ਦਾ ਘਰ ਜ਼ਰੂਰ ਢਾਹ ਕੇ ਆਇਓ ਜੀ।
ਇਹ ਜ- ਇਹ ਜਿਹੜੀ ਵੀਡੀਓ ਬਣਾ ਰਹੇ ਆਂਗੇ, ਅਸੀਂ ਬਣਾ ਰਹੇ ਆ ਕਿਸੇ ਵੀ ਮੰਨ ਲਓ ਮੈਸੇਜ ਵਾਸਤੇ ਬਣਾ ਰਹੇ ਆ। ਚਿੱਟਾ ਵੈਸੇ ਬਹੁਤ ਮਾੜੀ ਚੀਜ਼ ਹੈ, ਨਸ਼ਾ ਹਰ ਤਰ੍ਹਾਂ ਦਾ ਹੀ ਮਾੜਾ ਹੈਗਾ। ਲੋਕਾਂ ਨੂੰ ਸਮਝਾਉਣ ਵਾਸਤੇ ਬਣਾ ਰਹੇ ਆ। ਜਿਹੜੇ ਇਹਦੇ ਚ ਪਾਤਰ ਨੇ, ਘਟਨਾਵਾਂ ਨੇ, ਉਹ ਸਾਰੀਆਂ ਕਾਲਪਨਿਕ ਨੇਗੀਆਂ। ਇਹ ਇੱਕ ਸਮਾਜ ਨੂੰ ਸੇਧ ਵਾਸਤੇ
ਹਾਂਜੀ
ਅਸੀਂ ਵੀ ਅਸੀਂ ਵੀ ਜੀ ਨੂਣ ਹੀ ਲਾਉਂਦੇ ਆ ਚਿੱਟਾ ਨੇ।
ਬਣਾ ਰਹੇ ਆ।
ਹਾਂਜੀ, ਮਜ਼ਾਕ ਕਰਦੇ ਆ। ਇਹ ਸਾਡੇ ਬਹੁਤ ਵਧੀਆ ਬੰਦੇ ਨੇ, ਇਹ ਸਾਡੀ ਸਾਰੀ ਟੀਮ ਆ।
ਕਿ ਇਹ ਨੂਣ ਹੀ ਵੇਚਦੇ ਨੇ ਬਸ ਸਿਰਫ,
ਨੂਣ ਵੇਚਦੇ ਨੇ, ਨੂਣ ਲਿਜਾ ਸਕਦੇ ਹੋ ਤੁਸੀਂ ਇਹਨਾਂ ਤੋਂ।
ਚਿੱਟਾ ਨਹੀਂ ਵੇਚਦੇ ਹੈਗੇ।
ਚਿੱਟਾ ਨਹੀਂ ਹੈਗਾ ਵੀਰੇ, ਚਿੱਟਾ ਨਹੀਂ ਹੈਗਾ, ਨੂਨ ਹੀ ਆ।
ਨੋ ਚਿੱਟਾ ਤੇ ਚਿੱਟਾ ਲਾਣਾ ਵੀ ਨਹੀਂ ਚਾਹੀਦਾ, ਉਹ ਬਹੁਤ ਹਾਨੀਕਾਰਕ ਆ।
ਹਾਂ ਹਾਂਜੀ, ਸਹੀ ਹੈ ਜੀ। ਆਪਾਂ ਕੁਛ ਕਹਿਣਾ ਹੀ?
ਲੱਲੂ ਰਾਮ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆਹ ਹਫਤੇ ਸਾਰਾ ਵਧੀਆ ਹੋਵਾਂਗੇ।
ਹਾਏ ਨੀ ਮੇਰਾ ਲੱਲੂ ਰਾਮ,
ਹਾਂਜੀ ਅਸੀਂ
ਹਾਂ ਸੀ।
ਮੇਰਾ ਲੱਲੂ ਨਹੀਂ,
ਹਾਂਜੀ ਆ ਜੀ ਆ ਜੀ ਸਾਡਾ ਹੈਗਾ ਚਿੱਟਾ ਵੇਚਣ ਵਾਲਾ।
ਹਾਏ ਨੀ ਮੇਰਾ ਲੱਲੂ ਰਾਮ।
ਹਾਏ ਨੀ, ਚੁੱਲ੍ਹੇ 'ਚ ਵੜ ਗਿਆ ਕਿਵੇਂ?
ਹਾਏ ਨੀ ਨਖੋਟਾ ਚੁੱਲ੍ਹੇ 'ਚ ਨਿੱਕੀ ਨਖੱਟਾ, ਪਤਾ ਨੀ ਨਖੋਟਾ ਕੁਛ ਏਦਾਂ ਹੀ। ਹਾਏ ਨੀ ਨਖੱਟਾ ਚੁੱਲ੍ਹੇ 'ਚ ਵੜ ਗਿਆ।
ਚੁੱਲ੍ਹੇ 'ਚ ਵੜ ਗਿਆ, ਸਵਾਹ ਖਾ ਗਿਆ ਸੱਤਾ ਚੁੱਲ੍ਹਿਆਂ ਦੀ।
ਹਾਂਜੀ ਗਾਇਜ਼, ਹੁਣ ਅਸੀਂ ਪੀਣ ਲੱਗਾ ਚਾਹ।
ਬਸਕੋਟਾ ਨਾਲ ਵੈਸੇ ਬਸਕੋਟਾ ਆਏ ਨਹੀਂ,
ਆਵੇ ਮਗਾਏ ਆ।
ਇਹ ਉਹਦੀ ਬਰਫੀ ਵਾਲੀ ਦੇਖੀ ਸੀ
ਉਹ ਬਣਾਈ ਦੇਖ, ਉਹ ਬਣਾਈਆਂ।
ਕਿਆ ਕੈਂਡਲ ਜੀ। ਗਾਇਜ਼ ਦੇਖੋ, ਅਸੀਂ ਕੈਂਡਲਸ ਵੀ ਘਰੇ ਬਣਾਉਂਦੇ ਆ, ਦੇਖ ਸਕਦੇ ਆ ਤੁਸੀਂ।
ਇਹ ਘਰੇ ਬਣਾਈਆਂ ਜੀ ਤੁਸੀਂ?
ਹਾਂਜੀ, ਦੇਖ ਲਓ ਜੀ, ਰੈਡੀ ਕੀਤੀਆਂ ਨੇ ਰੈਡੀ।
ਹਾਂ, ਤੁਸੀਂ ਆਰਡਰ ਕਰ ਤੁਸੀਂ ਔਰ- ਤੁਸੀਂ ਆਰਡਰ ਕਰ ਸਕਦੇ ਹੋ ਜੀ, ਹੈਨਾ?
ਜੇ ਕਿਸੇ ਨੂੰ ਚਾਹੀਦੀਆਂ ਤਾਂ ਲੈ ਕੇ ਜਾ ਸਕਦੇ ਹੋ।
ਹਾਂਜੀ ਜੀ, ਤੁਸੀਂ ਜੋ
ਹੋਮ ਡਿਲੀਵਰੀ ਅਵੇਲੇਬਲ ਹੈ ਜੀ।
ਹਾਂ, ਦਿਮਾਗ ਹਿੱਲਿਆ ਹੋਇਆ, ਇਹ ਦਿਮਾਗ ਹਿੱਲਿਆ ਹੋਇਆ।
ਉਹ ਮਹਿਮਾਨ ਆਏ ਨੇ ਉਧਰ, ਦਿਖਾ ਮਾੜਾ ਜਿਹਾ।
ਉਹ ਚਾਹ ਪੀਣ ਆਏ ਜੀ ਸਾਡੇ।
ਜਦ ਅਸੀਂ ਇੱਥੇ ਫਿਰਦੇ ਆ, ਤੁਹਾਡੀ ਬਾਕੀ ਸੀ।
ਤੁਹਾਡੀ ਲੋੜ ਨਹੀਂ ਹੈਗੀ, ਅਸੀਂ ਆਪ ਤੁਹਾਡੇ ਵਰਗੇ।
ਉਹ ਦੇਖ ਕਿੱਦਾਂ ਬੈਠੀ ਆ।
ਵੱਧ ਇਕੱਠੇ ਹੋ ਰਹੇ ਆ।
ਉਹ ਸਿੰਮੂ ਵਰਗੀ ਆ, ਉਹ ਸਿੰਮੂ ਵਰਗੀ ਆ। ਦੇਖੋ ਜੀ, ਸ਼ਕਲ ਮਿਲਦੀ ਆ ਦੋਨਾਂ ਦੀ।
ਬੋਲ ਕੁਛ।
ਆ ਮੇਰੇ ਵਰਗੇ, ਆ ਮੇਰੇ ਵਰਗੇ।
ਮੇਰੇ ਵਰਗਾ ਆ ਦੋਨੇ ਉਹ ਚਿੱਟਾ ਲਾ ਲਾ ਕੇ ਆਹ ਹਾਲ ਹੋ ਗਿਆ।
ਇਹ ਇਹਨਾਂ ਦੋਨਾਂ ਦਾ ਚਿੱਟਾ ਲਾ ਲਾ ਆ ਹਾਲ ਹੋ ਗਿਆ।
ਹੈਲੋ ਗਾਇਸ, ਚਾय ਪੀ ਲਓ।
ਇਹ ਹੈ ਮਾਹੀ, ਇਹ ਬਹੁਤ ਚਿੱਟਾ ਲਾਉਂਦੀ ਆ,
ਹਾਂਜੀ ਮੈਂ
ਨੂਣ ਨੂਣ ਲਾਉਂਦੀ ਆ।
ਨੂਣ ਲਾਉਂਦੀ ਆ ਨੂਣ।
ਹਾਂਜੀ, ਇਹਨਾਂ ਨੇ ਮੈਨੂੰ ਦਿੱਤਾ ਹੀ, ਇਹ ਮੈਨੂੰ ਕਹਿੰਦੇ ਪੀ, ਕੋਈ ਚੱਕਰ ਨਹੀਂ।
ਚਿੱਟਾ ਖਾ,
ਇਹਦੇ ਘਰ ਵਾਲੇ ਨੇ ਪਹਿਲਾਂ ਪਟਾਇਆ, ਸਿੱਧੀ ਗੱਲ ਦੱਸ,
ਇਹ ਇਹ ਆਏ ਨਹੀਂ ਕਹਿੰਦੇ ਚਿੱਟਾ ਪੀ, ਇਹ ਆਏ ਕਹਿੰਦੇ ਚਿੱਟਾ ਖਾ। ਖਵਾਉਂਦੇ ਨੇ, ਖਵਾਉਂਦੇ ਨੇ ਇਹ।
ਤੈਨੂੰ ਚਿੱਟਾ ਖਾਣ ਵਾਸਤੇ ਦਿੱਤਾ, ਪੀਣ ਵਾਸਤੇ ਨਹੀਂ।
ਸਿੱਧੀ ਗੱਲ, ਪੂਰੀ ਗੱਲ ਬੋਲਿਆ ਕਰਨਾ। ਦੱਸ, ਮੇਰੇ ਘਰ ਵਾਲੇ ਨੇ ਪਹਿਲਾਂ ਤਾਂ ਮੈਨੂੰ ਪਟਾਇਆ।
ਹੂੰ ਇਹਦੇ ਘਰ ਵਾਲੇ ਨੇ ਪਹਿਲਾਂ ਮੈਨੂੰ ਗੱਲਾਂ 'ਚ ਲਿਆਂਦਾ ਹੈ, ਫਿਰ ਇਹਦੇ ਘਰ ਵਾਲੇ ਨੇ ਮੈਨੂੰ ਚਿੱਟਾ ਪਿਆਇਆ, ਫਿਰ ਹੁਣ ਇਹਦੇ ਘਰ ਵਾਲੇ ਵੀ ਨਾਲ ਰਲ ਗਈ ਬਈ।
ਕਿਹੜੀ ਵੀਡੀਓ ਬਣਾਈ ਦੀ ਆਪਾਂ? ਆਦੀ ਚਿੱਟੇ ਵਾਲੀ ਹੈ।
ਇਹਦੇ ਘਰ ਵਾਲੀ ਬਈ ਬਹੁਤ ਲਾਲਚਣ ਬੁੜੀ ਆ ਬਈ, ਇਹ ਪੈਸੇ ਪੈਸਾ ਕਰਦੀ ਆ ਬਈ, ਪੈਸਾ ਪੈਸਾ।
ਬੁੜੀ
ਕੋਈ ਹੋਟਲ ਦਾ ਸੀਨ ਚੱਕਣਾ?
ਤੀਵੀਂ ਆ, ਤੀਵੀਂ
ਇਹਦੇ ਘਰ ਵਾਲਾ ਕਰਦਾ ਤੀਵੀਆਂ ਤੀਵੀਆਂ।
ਤੀਵੀਂ ਬਾਜ।
ਮੇਰੇ ਘਰ ਵਾਲਾ ਕਿਹੜਾ ਬਣਾ
ਰਾਮ, ਇਹਦੇ ਘਰ ਵਾਲਾ ਹੀ ਤੀਵੀਂ ਬਾਜ ਪੂਰਾ।
ਪਹਿਲਾਂ ਇਹ ਨਾ ਇਹ ਤਿੰਨ ਚੀਜ਼ਾਂ ਨਹੀਂ ਪਾਉਣੀਆਂ ਹੈਗੀਆਂ ਵਿੱਚ ਲਾਓ।
ਮਜ਼ਾਕ ਕਰਦੇ ਆ ਬਈ। ਸਾਡੀ ਟੀਮ ਸਾਰੀ ਬਹੁਤ ਵਧੀਆ ਐਂਡ ਬਹੁਤ ਪਿਆਰੀ ਆ, ਇੱਕ ਫੈਮਿਲੀ ਆ ਬਈ ਸਾਡੀ ਇਹ ਸਾਰੀ। ਉਹ ਤਾਂ ਬਈ ਵਾਲੇ ਤੇਜ਼ ਨਿਕਲਿਆ, ਚਾਹ ਪੀ ਵੀ ਗਿਆ।
ਉਹ ਥੋੜਾ
ਸਪੀਡ ਹੀ ਵਾਲੀ ਆ ਬਈ ਚਾਹ ਦੀ।
ਉਹਨੇ
ਭੁੱਖੜ ਭੁੱਖੜ
ਉਹ
ਕੁੜੀਆਂ ਪਟਾਉਣ ਜਾਣਾ,
ਟਾਈਪ ਆ।
ਰੋਟੀ ਦੀ ਚਾਹ ਦੀ ਸਪੀਡ ਵਾਲੀ ਆ।
ਕੁੜੀਆਂ ਪਟਾਉਣ ਜਾਣਾ ਅਜੇ ਉਹਨੇ ਫਟਾਫਟ।
ਅੱਛਾ, ਉਹ ਦਿਲ ਦੀ ਧੜਕਣਾ ਵਾਲੀ ਵੱਧਦੀ ਆ ਤਾਂ ਛੇਤੀ ਪੀ ਗਿਆ।
ਪਹਿਲਾਂ ਉਹਨੂੰ ਪਟਾਉਂਦਾ ਆ, ਫਿਰ ਉਹਨਾਂ ਨੂੰ ਚਿੱਟਾ ਲਵਾਉਂਦਾ ਆ।
ਹਾਂ
ਇਹ ਗੱਲਾਂ ਸਹੀ ਨਹੀਂ ਹੈਗੀਆਂ। ਨਾਲੇ ਖੁਦ ਦੀ ਘਰ ਵਾਲੀ ਜਿਹਦੀ ਹੋਵੇ, ਉਹਨੂੰ ਹੋਰ ਕਿਸੇ ਦੀਆਂ ਕੁੜੀਆਂ ਪਟਾ
ਹਾਂ, ਇਹ ਇਹਨਾਂ ਦੀ ਘਰ ਵਾਲੀ ਆ, ਇਹ ਨਾਲ ਇਹਨਾਂ ਦੇ ਕੰਮ ਕਰਦੀ ਆ, ਸਾਥ ਦਿੰਦੀ ਆ ਪੂਰਾ ਇਹ ਕੁੜੀਆਂ।
ਸਾਥ ਦਿੰਦੀ ਆ
ਚਿੱਟੇ ਚ
ਇਹ ਇਹ ਆਪ ਇਹ ਆਪ ਕਹਿੰਦੀ ਵੀ ਕੁੜੀਆਂ ਪਟਾਓ ਤੁਸੀਂ,
ਕੁੜੀਆਂ ਪਟਾਉਣ ਚ।
ਚਿੱਟਾ ਲਵਾਓ।
ਇਹ ਕਹਿੰਦੀ ਇਹ ਕਹਿੰਦੀ ਇਹ ਕੰਮ ਮੈਂ ਤਾਂ ਕਰ ਨਹੀਂ ਸਕਦੀ, ਕੁੜੀਆਂ ਪਟਾਉਣੇ ਵਾਲਾ ਕੰਮ ਮੈਂ ਤਾਂ ਕਰ ਨਹੀਂ ਸਕਦੀ।
ਚਿੱਟਾ ਲਓ। ਇਹ ਆਪਣੇ ਮਾਡਲ ਸਾਹਿਬ, ਇਹ ਇਹ ਮੇਰੇ ਬਾਪੂ ਜੀ, ਇਹਨਾਂ ਨੇ ਮੈਨੂੰ ਬਹੁਤ ਕੁੱਟਿਆ ਬਈ।
ਚਿੱਟਾ ਲਾਇਆ ਸੀਗਾ ਜੀ
ਇਹ ਆਪਣੇ ਸਰ ਜੀ
ਪ੍ਰੋਡਿਊਸਰ ਸਾਹਿਬ, ਪ੍ਰੋਡਿਊਸਰ ਸਾਹਿਬ,
Jugnu Gamiwala.
ਪਟੂਸਰ ਸਾਹਿਬ।
ਹਾਂ, Jugnu Gamiwala. ਹਾਂ,
ਪ੍ਰੋਡਿਊਸਰ।
ਹਾਂ, ਪਟੂਸਰ ਕੀ ਹੈ ਜੀ? ਕੀ ਹੈ ਜੀ?
Jugnu Gamiwala.
ਅੱਛਾ ਜੀ, ਹੈ ਨਾ ਸਰ ਜੀ, ਇਹ ਕੁੜੀਆਂ ਪਟਾਉਂਦੇ ਆ ਨਾ?
ਹਾਂਜੀ,
ਹਾਂ, ਇਹਦਾ ਰੋਲ ਹੈ ਫਿਲਮ ਦੇ ਵਿੱਚ।
ਇਹ ਰੋਲ ਆ ਬਈ, ਊਂ ਨੀ ਮੈਂ ਇਹੋ ਜਿਹਾ ਕੰਮ ਕਰਦਾ ਹੈਗਾ।
ਕੁੜੀਆਂ ਪਟਾਉਣ ਦਾ।
ਇਹ ਕਹਿੰਦੇ ਕੁੜੀਆਂ ਪਟਾ ਕੇ, ਹੈ ਨਾ ਸਿੰਮੂ?
ਪਹਿਲਾਂ ਕੁੜੀਆਂ ਨੂੰ ਪਟਾਉਂਦਾ ਆ, ਫਿਰ ਉਹਨਾਂ ਨੂੰ ਚਿੱਟੇ ਲਾਉਂਦਾ ਆ, ਫਿਰ ਆਪਣੀ ਘਰਵਾਲੀ ਨੂੰ ਵੀ ਕਹਿੰਦਾ ਆ ਇਹ ਵੀ ਇਹਨਾਂ ਨੂੰ
ਹਾਂ ਹਾਂ ਹਾਂ,
ਵੀ ਚਿੱਟਾ ਲਵਾ
ਆਪਣੇ ਹੱਥ 'ਚ ਰੱਖਣਾ ਹੈ।
ਇਹ ਇਹਨਾਂ ਦਾ ਸਾਥ ਦਿੰਦੀ ਆ ਜੀ ਪੂਰਾ। ਤੁਸੀਂ ਸੋਨੂੰ ਇਹ ਬੰਦੇ ਕਿਤੇ ਵੀ ਮਿਲਦੇ ਆ, ਫੜ ਲਿਓ ਬਸ।
ਆਹ ਦੇਖੋ ਇਹਦੇ ਘਰ ਵਾਲੀ, ਇਹ ਚਿੱਟਾ ਵੇਚ ਵੇਚ ਕੇ ਆਪਣੀ ਲਗਜ਼ਰੀ ਲਾਈਫ ਜੀ ਰਹੇ ਨੇ, ਸਾਡੇ ਸਾਡੇ ਵਰਗਿਆਂ ਨੂੰ ਸੜਕ ਤੇ ਲੈ ਕੇ ਆ ਰਹੇ ਨੇ।
ਹੁਣ ਜੇ ਮੈਨੂੰ।